ਲਓ, ਵੱਡੀ ਖਬਰ ਆਈ ਆ ਭਗਵੰਤ ਮਾਨ ਦੀ, ਜਿਹੜੀ ਇਹਨਾਂ ਨੇ ਚੇਤਾਵਨੀ ਦਿੱਤੀ ਆ ਤਹਿਸੀਲਦਾਰਾਂ ਨੂੰ ਤੇ ਇਹ ਕਿਹਾ ਵੀ ਜਿਹੜੇ 5 ਵਜੇ ਤੱਕ ਆ ਗਏ ਉਹ ਠੀਕ ਆ, ਨਹੀਂ ਤਾਂ ਸਸਪੈਂਡ ਕੀਤੇ ਜਾਣਗੇ। ਹੁਣ ਸਭ ਤੋਂ ਵੱਡੀ ਗੱਲ ਇਹ ਆ ਕਿ ਮਾਨ ਸਾਹਿਬ ਇਹ ਕਹਿ ਰਹੇ ਆ ਕਿ ਭ੍ਰਿਸ਼ਟਾਚਾਰੀਆਂ ਨੂੰ ਜਿਹੜਾ ਕਹਿ ਲਓ ਛੱਡਿਆ ਨਹੀਂ ਜਾਊਗਾ। ਤਾਂ ਮਾਨ ਸਾਹਿਬ, ਮੈਂ ਤੁਹਾਨੂੰ ਇਹ ਕਹਿਣਾ ਵੀ ਆਪਦੇ ਬਿਆਨਾਂ ਤੇ ਆਪ ਅਟਲ ਰਹੋ ਕਿ ਤੁਸੀਂ ਵਾਕਈ ਆਪਦੇ ਬਿਆਨਾਂ ਤੇ ਖੜੇ ਹੋ ਜਾਂ ਆਪਦੇ ਬਿਆਨਾਂ ਤੋਂ ਪਾਸੇ ਆ। ਪਹਿਲਾ ਬਿਆਨ ਦਾ ਜਵਾਬ ਇਹ ਦਿੰਨੇ ਕਿ ਤੁਸੀਂ 3 ਸਾਲਾਂ ਤੋਂ ਇਹ ਕਹਿ ਰਹੇ ਆ ਕਿ ਜਿਹੜੀ ਕਹਿ ਲਓ ਰਜਿਸਟਰੀਆਂ ਦਾ ਕੋਈ ਪੈਸਾ ਨਹੀਂ ਲੱਗ ਰਿਹਾ, ਕਿਤੇ ਕੋਈ ਚੱਕਰ ਨਹੀਂ ਲੱਗ ਰਹੇ, ਤਾਂ ਤੁਸੀਂ ਇਹ ਚੀਜ਼ਾਂ ਦੇ ਬੈਨਰ ਪੋਸਟਰ ਲਾਏ ਆ ਪੰਜਾਬ ਦੇ ਵਿੱਚ। ਤੇ ਅੱਜ ਜਦੋਂ ਉਦੋਂ ਪੰਜਾਬ ਦੇ ਲੋਕ ਜਾਂ ਤੁਹਾਨੂੰ ਵਿਰੋਧੀਆਂ ਪਾਰਟੀਆਂ ਇਹ ਦੱਸਦੀਆਂ ਸੀ ਕਿ ਭਾਈ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਬਹੁਤ ਜ਼ਿਆਦੇ ਆ, ਤਾਂ ਤੁਸੀਂ ਇੱਕ ਰੌਲਾ ਇਹ ਪਾਉਂਦੇ ਸੀ ਕਿ ਜੀ ਇਹ ਤਾਂ ਮੁੱਦਾ ਨਹੀਂ ਲੱਭਦਾ ਇਹਨਾਂ ਨੂੰ, ਇਹਨਾਂ ਨੂੰ ਆਹ ਨਹੀਂ ਮਿਲਦਾ, ਇਹਨਾਂ ਨੂੰ ਉਹ ਨਹੀਂ ਮਿਲਦਾ, ਇਹ ਤਾਂ ਐਵੇਂ ਕਰਦੇ ਆ। ਵੇਖੋ, ਇੰਨੇ ਸਿੱਟ ਤੇ ਭ੍ਰਿਸ਼ਟਾਚਾਰੀ, ਫਲਾਹ ਕਰਤਾ, ਉਹ ਕਰਤਾ। ਅੱਜ ਹੁਣ ਤੁਸੀਂ ਜਿਹੜੇ ਕਾਂ ਮਾਰ-ਮਾਰ ਕੇ ਟੰਗੀ ਜਾਂਦੇ ਆ, ਤੇ ਅੱਜ ਕਿਉਂ 3 ਸਾਲਾਂ ਬਾਅਦ ਕਿਉਂ ਟੰਗ ਰਹੇ ਆ ਕਾਂ ਤੁਸੀਂ? ਤੁਸੀਂ ਇਹ ਕਹਿੰਦੇ ਸੀ ਕਿ ਕੋਈ ਭ੍ਰਿਸ਼ਟਾਚਾਰੀ ਨਹੀਂ ਗੀ, ਭ੍ਰਿਸ਼ਟਾਚਾਰੀ ਖਤਮ ਕਰਤੀ ਆ, ਪਰ ਉਸ ਤੋਂ ਬਾਅਦ ਕਈ ਅਫਸਰ ਤੁਸੀਂ ਡਿਸਮਿਸ ਕੀਤੇ ਆ, ਕਾਰਵਾਈਆਂ ਕੀਤੀਆਂ ਜਿਹੜੇ ਛੋਟੇ ਮੁਲਾਜ਼ਮ ਸੀ। ਕੀ ਉਸ ਤੋਂ ਬਾਅਦ ਤੁਸੀਂ ਇਹ ਗੱਲ ਦਾ ਜਵਾਬ ਦਿਓਗੇ ਕਿ ਇਹ ਹੁਣ ਤੁਸੀਂ ਆਪਦੇ ਬਿਆਨਾਂ 'ਚ ਆਪ ਫਸ ਰਹੇ ਆ, ਇਹਦਾ ਕੀ ਕਾਰਨ ਮੰਨੋਗੇ ਤੁਸੀਂ? ਔਰ ਜਿਹੜੇ ਤਹਿਸੀਲਦਾਰ ਆ, ਚਾਹੇ ਹੋਰ ਡਿਪਾਰਟਮੈਂਟਾਂ ਦੇ ਜਿੰਨੇ ਅਫਸਰ ਆ, ਸਾਨੂੰ ਉਹਨਾਂ ਨਾਲ ਕੋਈ ਪਿਆਰ ਨਹੀਂ, ਸਾਨੂੰ ਕੋਈ ਉਹਨਾਂ ਨਾਲ ਲੈਣਾ ਦੇਣਾ ਨਹੀਂ। ਉਹਦਾ ਕਾਰਨ ਕੀ ਆ ਕਿ ਜਦੋਂ ਤੁਹਾਨੂੰ ਸਰਕਾਰ ਕਹਿ ਦੇ, ਉਹ ਕੰਮ ਮਿੰਟੋ ਮਿੰਟ ਹੁੰਦੇ ਆ। ਜਦੋਂ ਤੁਹਾਨੂੰ ਇਹ ਕਹਿ ਦਿੱਤਾ ਜਾਵੇ ਕਿ ਆਹ ਲੋਕਾਂ ਦਾ ਕੰਮ ਆ, ਲੋਕਾਂ ਦੇ ਗੇੜੇ ਵੱਜਦੇ ਆ, ਸਰਕਾਰ ਦੇ ਬੰਦਿਆਂ ਦੇ ਕੰਮ 1 ਮਿੰਟਾਂ 'ਚ ਹੁੰਦੇ ਆ। ਔਰ ਜਿਹੜੇ ਲੋਕਾਂ ਨੇ ਚੌਂਕੀਦਾਰ ਚੁਣੇ ਹੋਏ ਆ, ਉਹਨਾਂ ਚੌਂਕੀਦਾਰਾਂ ਦੇ ਗਾਂਹ ਤੁਸੀਂ ਚੌਂਕੀਦਾਰ ਆ, ਚੌਂਕੀਦਾਰ ਆ ਸਾਡੇ ਐਮਐਲਏ, ਐਮਪੀ, ਤੁਸੀਂ ਉਹਨਾਂ ਚੌਂਕੀਦਾਰਾਂ ਦਾ ਸਾਡਿਆਂ ਦਾ ਕਹਿਣਾ ਮੰਨਦੇ ਆ, ਪਰ ਜਿਹੜੇ ਮਾਲਕਾਂ ਨੇ ਚੌਂਕੀਦਾਰ ਰੱਖੇ ਆ, ਤੁਸੀਂ ਉਹਨਾਂ ਦਾ ਕਹਿਣਾ ਨਹੀਂ ਮੰਨਦੇ। ਤੇ ਅੱਜ ਲੋਕ ਤੁਹਾਡੇ ਨਾਲ ਕਿੱਥੋਂ ਖੜ ਜਾਣ, ਕਿੱਥੋਂ ਖੜ ਜਾਣ? ਕਦੇ ਸੱਚ ਤੇ ਚੱਲ ਕੇ ਤਾਂ ਵੇਖੋ। ਤੇ ਇੱਕ ਮੈਨੂੰ ਹੋਰ ਜਿਹੜਾ ਕਹਿ ਰਹੇ ਆ ਕਿ ਜਿਹੜੇ ਭ੍ਰਿਸ਼ਟਾਚਾਰੀਆਂ ਨਾਲ ਖੜਨਗੇ, ਉਹ ਬਖਸ਼ੇ ਨਹੀਂ ਜਾਣਗੇ, ਉਹ ਐ ਨਹੀਂ ਕਰਨੇ ਪੈਣਗੇ। ਤਾਂ ਮੈਂ ਮਾਨ ਸਾਹਿਬ ਤੁਹਾਨੂੰ ਵੀ ਕਹਿਣਾ, ਤੁਹਾਡੇ ਕਈਆਂ ਦੇ ਰੌਲੇ ਪੈ ਗਏ ਸੀ ਝਾੜੂ ਵਾਲਿਆਂ ਦੇ, ਉਸ ਤੋਂ ਬਾਅਦ ਤੁਸੀਂ ਉਹਨਾਂ ਦੇ ਨਾਲ ਖੜੇ ਹੀ ਆ। ਕੀ ਬਲਕਾਰ ਸਿੱਧੂ ਨੂੰ ਤੁਸੀਂ ਅੱਜ ਪਾਸੇ ਸਿੱਟਤਾ? ਜਿਵੇਂ ਤੁਹਾਨੂੰ ਆਪਦੇ ਮੁਲਾਜ਼ਮ ਪਿਆਰੇ, ਉਵੇਂ ਉਹਨਾਂ ਨੂੰ ਵੀ ਆਪਦੇ ਮੁਲਾਜ਼ਮ ਪਿਆਰੇ ਆ। ਕੀ ਤੁਸੀਂ ਕਟਾਰੂ ਚੱਕ ਨੂੰ ਜੇਲ੍ਹ 'ਚ ਕਰਤਾ ਸੀ? ਕੀ ਤੁਸੀਂ ਹੋਰਾਂ ਦੀਆਂ ਕਈਆਂ ਦੀਆਂ ਆਡੀਓ ਵਾਇਰਲ ਹੋ ਗਈਆਂ? ਕੀ ਜਿਹੜੀ ਆ ਨਰਿੰਦਰ ਕੌਰ ਮਹਿਰਾਜ ਆ, ਮਾਫੀ ਚਾਹੁੰਦਾ ਜੇਕਰ ਉਹਦੇ ਨਾਮ 'ਚ ਮਿਸਟੇਕ ਹੋ ਰਹੀ ਹੋ, ਜਿਹੜੀ ਟਰੱਕ ਯੂਨੀਅਨ ਦਾ ਰੌਲਾ ਪਿਆ, ਕੀ ਤੁਸੀਂ ਉਸ ਐਮਐਲਏ ਤੇ ਕੋਈ ਕਾਰਵਾਈ ਕਰਤੀ ਆ? ਕੀ ਤੁਸੀਂ ਉਹਨੂੰ ਕੋਈ ਸਜ਼ਾ ਲਾਤੀ ਆ? ਜਿਹੜਾ ਤੁਹਾਡਾ ਜੈਤੋ ਵਾਲਾ ਮੋਲਕ ਐਮਐਲਏ ਆ ਕੋਈ, ਉਹਦੇ ਤੇ ਤੁਸੀਂ ਕਾਰਵਾਈ ਕਰਤੀ ਆ? ਤੁਹਾਡੇ ਇਹਦੀ ਐਮਐਲਏ ਬਲਕਾਰ ਸਿੱਧੂ ਦੀ ਆ ਜਿਹੜਾ ਆਪਣੇ ਕੰਮਾਂ ਦੇ ਵਿੱਚ ਫਸਦਾ ਫਿਰੇ ਉਹ ਮੁੰਡਾ ਆਪਣੇ। ਇਹ ਤੁਸੀਂ ਇਹ ਦੱਸੋ ਵੀ ਆਪਦੀਆਂ ਆਡੀਓਆਂ ਦੇ ਵਿੱਚ ਫਸਦਾ ਫਿਰੇ ਹੋਏ ਸਿੱਧੂ, ਆਪਣੀ ਆਡੀਓ ਦੇ ਵਿੱਚ ਫਸਦਾ ਫਿਰੇ ਹੋਏ ਐਮਐਲਏ ਆਪਣੇ। ਹੁਣ ਤੁਸੀਂ ਇਹ ਗੱਲ ਦਾ ਜਵਾਬ ਦਿਓ, ਕੀ ਇਹ ਐਮਐਲਏ ਤੇ ਕਾਰਵਾਈ ਕਰਤੀ? ਜੇ ਤੁਸੀਂ ਅਫਸਰਾਂ ਨੂੰ ਕਹਿੰਦੇ ਆ ਨਾ ਕਿ ਤੁਸੀਂ ਕਿਸੇ ਦਾ ਸਾਥ ਨਾ ਦਿਓ ਮਾੜੇ ਬੰਦੇ ਦਾ, ਤਾਂ ਮਾੜੇ ਬੰਦੇ ਦਾ ਸਾਥ ਤੁਸੀਂ ਦੱਸੋ, ਤੁਸੀਂ ਦਿੰਦੇ ਆ ਕਿ ਨਹੀਂ ਦਿੰਦੇ? ਤੁਸੀਂ ਦੱਸੋ ਮਾੜੇ ਬੰਦੇ ਕਿੰਨੇ ਕੁ ਜੇਲ੍ਹਾਂ 'ਚ ਧੱਕਤੇ ਆ? ਮੈਂ ਫਿਰ ਤੋਂ ਇਹੀ ਗੱਲ ਕਹੂੰਗਾ, ਅਸੀਂ ਕਿਸੇ ਮੁਲਾਜ਼ਮ ਦੀ ਗੱਲ ਨਹੀਂ ਕਰਦੇ, ਕਿਸੇ ਦਾ ਪੱਖ ਨਹੀਂ ਪੂਰਦੇ। ਕਾਰਨ ਇਹ ਆ ਕਿ ਜਦੋਂ ਕੋਈ ਮੁਲਾਜ਼ਮ ਕੋਲ ਗਰੀਬ ਬੰਦਾ ਜਾਂਦਾ ਤਾਂ ਗਰੀਬ ਬੰਦੇ ਦੀ ਜਿਹੜੀ ਸੁਣਵਾਈ ਆ ਉਹ ਜੁੱਤੀ ਤੇ ਨਹੀਂ ਲਿਖੀ ਜਾਂਦੀ। ਚਾਹੇ ਉਹ ਥਾਣੇ ਕਚਹਿਰੀ ਜਿੱਥੇ ਜਾਣਾ ਜਾਂਦੇ ਰਹੋ, ਉਹ ਜੁੱਤੀ ਤੇ ਨਹੀਂ ਲਿਖਦੇ ਤੁਸੀਂ। ਤੇ ਜਦੋਂ ਕੋਈ ਤਗੜਾ ਬੰਦਾ ਜਾਂਦਾ ਰਵੇ, ਉਹਨਾਂ ਨੂੰ ਚਾਹਾਂ ਪਾਣੀਆਂ ਮਿਲਦਾ। ਕੀ ਤਹਿਸੀਲਾਂ ਦੇ ਵਿੱਚ ਅਸੀਂ ਨਹੀਂ ਦੇਖਦੇ ਵੀ ਕੀ ਹੁੰਦਾ ਕੀ ਨਹੀਂ ਹੁੰਦਾ? ਪਰ ਅੱਜ ਤੁਸੀਂ ਆਪਦੇ ਬਿਆਨ ਆਪਦੇ ਮੂੰਹ ਦੇ ਵਿੱਚੋਂ ਆਪ ਮੰਨੀ ਜਾਂਦੇ ਆ। ਮਾਨ ਸਾਹਿਬ, ਆਪਦੇ ਬਿਆਨ ਖੁਦ ਦੇ ਰਹੇ ਆ ਤੁਸੀਂ ਕਿ ਮੈਨੂੰ ਸਾਰਾ ਪਤਾ, ਰਜਿਸਟਰੀਆਂ ਕਿਵੇਂ ਕਰਦੇ ਆ ਤੁਸੀਂ, ਇੱਧਰ ਜਾਂਦੇ ਰਹੇ, ਆਹ ਹੈ ਨਹੀਂ, ਉਹ ਹੈ ਨਹੀਂ, ਆਹ ਨਹੀਂ, ਇਹ ਸਬੂਤ ਬੜਾ ਤਗੜਾ ਦੇਈ ਜਾਂਦੇ ਆ। ਤਾਂ ਫਿਰ ਤੁਸੀਂ 3 ਸਾਲ ਲੋਕਾਂ ਨੂੰ ਚੱਕਰ 'ਚ ਕਿਉਂ ਪਾਈ ਰੱਖਿਆ ਕਿ ਜੀ ਕੋਈ ਨਹੀਂ ਪੁੱਛੋ, ਰਜਿਸਟਰੀਆਂ ਹੋਈ ਜਾਂਦੀਆਂ? ਤੁਹਾਡੇ ਬੰਦੇ ਬੈਠੇ ਸੀ, ਉਹ ਹੱਥ ਖੜਾ ਕਰ ਦਿੰਦੇ ਸੀ। ਮੇਰੇ ਵਰਗੇ ਨੂੰ ਕਹਿੰਦੇ ਰਜਿਸਟਰੀ ਹੋ ਗਈ, ਉਹ ਕਹਿੰਦਾ ਰਜਿਸਟਰੀ ਸਾਡੇ ਕੋਲ ਪੈਲੀ ਹੈ ਜਿਹੜੀ ਰਜਿਸਟਰੀ ਹੋ ਗਈ, ਨਾ ਅਸੀਂ ਵੇਚੀ ਨਾ ਅਸੀਂ ਕੋਈ ਲਈ। ਸਾਡੇ ਕੋਲ ਤਾਂ ਥਾਂ ਜਿਹੜੇ ਲਾਲ ਲਕੀਰਾਂ ਦੇ ਵਿੱਚ ਆਉਂਦੇ ਆ, ਸਾਡੇ ਕੋਲ ਤਾਂ ਆਪਦੇ ਮਕਾਨ ਦੀਆਂ ਮਾਲਕਾਂ ਹੈ ਨਹੀਂ। ਅਸੀਂ ਲਾਲ ਲਕੀਰਾਂ ਦੇ ਵਿੱਚ ਥਾਂ ਬੈਠੇ ਆ, ਸਾਨੂੰ ਕੌਣ ਪੁੱਛਦਾ? ਸਾਨੂੰ ਕੀ ਪਤਾ ਇਹਨਾਂ ਦਾ ਵੀ ਕਿਵੇਂ ਹੁੰਦੀਆਂ ਰਜਿਸਟਰੀਆਂ? ਰਜਿਸਟਰੀਆਂ ਵਾਲਿਆਂ ਨੂੰ ਪੁੱਛੋ। ਤੇ ਲੋਕ ਰੋਂਦੇ ਹੁੰਦੇ ਸੀ, ਤੁਸੀਂ ਮਜ਼ਾਕ ਉਡਾਉਂਦੇ ਸੀ। ਲੋਕ ਕਿਹਾ ਆ, ਤੁਹਾਡੇ ਵਿਰੋਧੀ ਕਿਹਾ ਕਰਨ ਕਿ ਨਹੀਂ ਜੀ ਨਹੀਂ, ਰਜਿਸਟਰੀਆਂ ਪੁੱਛੋ, ਤੁਸੀਂ ਕਿਹਾ ਨਹੀਂ। ਆ ਤੁਸੀਂ ਇੱਕ ਨਵਾਂ ਕੰਮ ਚਲਾਇਆ ਸੀ ਜਿਹੜਾ ਉਹ ਮਿਲਦਾ ਹੁੰਦਾ 150 ਰੁਪਈਆਂ ਵਾਲਾ, ਜਿਹਨੂੰ ਆਪਾਂ ਕਹਿੰਦੇ ਸਟਾਂਪ ਲੈ ਲਓ ਜਾਂ ਸਟਾਂਪ ਲੈ ਲਓ 50 ਵਾਲਾ। ਉਹ ਹੁਣ ਜਿਹੜਾ 50 ਦਾ ਮਿਲਦਾ ਸੀ ਉਹ 70 ਦਾ ਹੋ ਗਿਆ, 100 ਵਾਲਾ 120 ਦਾ ਹੋ ਗਿਆ। ਤਾਂ ਤੁਸੀਂ ਉਹਦੇ 'ਚ ਕੀ ਕੰਮ ਕਰਤਾ? ਕੁਛ ਨਹੀਂ ਹੋਇਆ। ਇਹ ਕਹਿਣ ਦੀਆਂ ਗੱਲਾਂ। ਹੁਣ ਮਾਨ ਸਾਹਿਬ, ਅਸੀਂ ਇਹ ਗੱਲ ਕਹਿੰਦੇ ਆ ਕਿ ਜੇਕਰ ਵਾਕਈ ਭ੍ਰਿਸ਼ਟਾਚਾਰੀਆਂ ਨੂੰ ਹੁਣ ਤੁਸੀਂ ਜੇਲ੍ਹ ਵਿਖਾਓਗੇ ਤਾਂ ਅਸੀਂ ਤੁਹਾਡੇ ਨਾਲ ਆ, ਹਿੱਕ ਠੋਕ ਕੇ ਖੜਾਂਗੇ। ਪਰ ਅਸੀਂ ਤੁਹਾਨੂੰ ਇਹ ਵੀ ਕਹਿੰਦੇ ਆ ਵੀ ਜਿਹੜੇ ਤੁਹਾਡੇ ਐਮਐਲਏ ਗਲਤੀਆਂ ਕਰਦੇ ਆ, ਕੀ ਗੱਲ ਉਦੋਂ ਤੁਹਾਡੀ ਜਿਹੜੀ ਐਨਕ ਜਿਹੜੀ ਤੁਸੀਂ ਲਾਈ ਖੜੇ ਆ, ਮੈਂ ਤਾਂ ਨਾ ਜੇਕਰ ਤੁਹਾਡੇ ਕੋਈ ਸੱਟ ਵੱਜੀ ਆ ਤਾਂ ਪ੍ਰਮਾਤਮਾ ਤੁਹਾਨੂੰ ਜਲਦ ਤੋਂ ਜਲਦ ਠੀਕ ਕਰਨ। ਜੇਕਰ ਤੁਹਾਡੀਆਂ ਅੱਖਾਂ ਦੁਖਣੀਆਂ ਆਈਆਂ ਤਾਂ ਤੁਹਾਨੂੰ ਜਲਦ ਤੋਂ ਜਲਦ ਠੀਕ ਕਰਨ। ਜੇ ਤੁਹਾਡਾ ਵੈਸੇ ਹੀ ਦਿਲ ਕਰਦਾ ਐਨਕਾਂ ਲਾਉਣ ਨੂੰ ਤਾਂ ਉਹ ਭਾਈ ਤੁਹਾਡੀ ਮਰਜ਼ੀ ਆ, ਪਰ ਇਹ ਐਨਕਾਂ ਲਾ ਕੇ ਤੁਹਾਨੂੰ ਭ੍ਰਿਸ਼ਟਾਚਾਰ ਦਿਸਣ ਲੱਗ ਗਿਆ, ਤੁਹਾਨੂੰ ਨਸ਼ਾ ਦਿਸਣ ਲੱਗ ਗਿਆ, ਤਾਂ ਤੁਹਾਡੇ ਐਮਐਲਏਆਂ ਦੀਆਂ ਤੁਸੀਂ ਕੋਈ ਹੁਣ ਕੰਨਾਂ ਵਾਲੀ ਚੀਜ਼ ਵੀ ਲੈ ਲਓ, ਜਿਹੜੀਆਂ ਤੁਹਾਡੇ ਐਮਐਲਏਆਂ ਦੀਆਂ ਰਿਕਾਰਡਿੰਗਾਂ ਵਾਇਰਲ ਹੋਈਆਂ ਤਾਂ ਤੁਸੀਂ ਉਹ ਸੁਣ ਲਓ, ਤੁਸੀਂ ਉਹ ਜਿਹੜਾ ਕਹਿ ਲਓ, ਤੁਸੀਂ ਉਹ ਵੀਡੀਓ ਵੀ ਵੇਖ ਲਓ ਜਿਹੜੀਆਂ ਐਮਐਲਏਆਂ ਦੇ ਖਿਲਾਫ ਬਾਹਰ ਆ ਰਹੀਆਂ, ਤਾਂ ਤੁਸੀਂ ਇਹਦਾ ਕੀ ਜਵਾਬ ਦਿਓਗੇ?
ਕੀ ਬੋਲੋਗੇ ਤੁਸੀਂ ਇਹਦੇ ਤੇ? ਕਿੰਨੇ ਤੁਹਾਡੇ ਐਮਐਲਏ ਦੀਆਂ ਵੀਡੀਓ ਆਈਆਂ, ਕਈਆਂ ਦੀਆਂ ਆਡੀਓ ਆਈਆਂ, ਪਰ ਤੁਸੀਂ ਸਰ੍ਹਾਣਾ ਸਿਰ ਥੱਲੇ ਲੈ ਕੇ ਸੁੱਤੇ ਰਹੇ ਆ ਇਹਨਾਂ ਮਸਲਿਆਂ ਤੇ। ਤੁਸੀਂ ਜਿਵੇਂ ਆਪਦੇ ਬੰਦਿਆਂ ਨੂੰ ਬਚਾਉਣ ਵਾਸਤੇ ਸਾਰੇ ਢੰਗ ਅਪਣਾਉਂਦੇ ਆ, ਉਸੇ ਤਰ੍ਹਾਂ ਇਹ ਲੋਕ ਵੀ ਆਪਦਾ ਕਿਹਾ ਹਾਣੀ ਨੂੰ ਹਾਣ ਪਿਆਰਾ ਹੁੰਦਾ, ਇਹ ਵੀ ਹਾਣ ਪਿਆਰਾ ਕਰੀ ਜਾਂਦੇ ਆਪਦਾ। ਤਾਂ ਪਹਿਲਾਂ ਤੁਸੀਂ ਇਹ ਚੀਜ਼ ਦਾ ਕਹੋ ਕਿ ਜੇਕਰ ਸਾਡਾ ਕੋਈ ਮਾੜਾ ਕਰੂਗਾ, ਅਸੀਂ ਅੰਦਰ ਤੁੰਨਾਂਗੇ। ਤੁੰਨੋ ਕੀ ਆ? ਬਲਕਾਰ ਸਿੱਧੂ ਦਾ ਕੀ ਕਰਤਾ? ਝੂਠਾ ਪਰਚਾ ਪਾਇਆ ਬੰਦੇ ਤੇ, ਬਾਅਦ ਦੇ ਵਿੱਚ ਉਹ ਪਰਚਾ ਵਾਪਸ ਵੀ ਲਿਆ। ਦੂਜੇ ਪਾਸੇ ਅਮੋਲਕ ਆ, ਜਿਹਨੇ ਕਈਆਂ ਲੋਕਾਂ ਦੇ ਚੱਡੇ ਪੜਵਾਏ ਆ, ਉਹਨਾਂ ਦੇ ਰੇਸ਼ਾ ਤੱਕ ਚੋਣ ਲੱਗ ਗਿਆ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਹਾਡੀ ਬੀਬੀ ਆ ਜਿਹੜੀ ਉਹ ਐਮਐਲਏ ਸੀ ਮਰਾਜ, ਉਹਦੇ ਜਿਹੜਾ ਟਰੱਕ ਯੂਨੀਅਨ ਦਾ ਰੌਲਾ ਪਿਆ, ਉਹ ਬੰਦਾ ਕਹਿੰਦੇ ਸਪਰੇਅ ਪੀ ਗਿਆ। ਉਸ ਮਸਲੇ ਤੇ ਬਾਅਦ ਦੇ ਵਿੱਚ ਜਦੋਂ ਮਸਲਾ ਪੂਰਾ ਵਾਇਰਲ ਹੋਇਆ, ਉਹ ਬੀਬੀ ਬੋਲੇ, ਤੁਸੀਂ ਇਸ ਮਸਲੇ ਤੇ ਕੀ ਕੀਤਾ? ਇਹ ਤੁਸੀਂ ਦੱਸੋ, ਤੁਸੀਂ ਜਵਾਬ ਦਿਓ ਪਹਿਲਾਂ। ਆ ਨਵੀਆਂ ਜਿਹੜੀਆਂ ਘਟਨਾ ਘਟੀਆਂ, ਇਹਨਾਂ ਤੇ ਤੁਸੀਂ ਕੀ ਕਰਤਾ? ਤੁਸੀਂ ਆਪਦਿਆਂ ਨੂੰ ਬਚਾਈ ਜਾਂਦੇ ਹੋ, ਆਪਦਿਆਂ ਨੂੰ ਬਚਾਈ ਜਾਂਦੇ ਆ। ਸਭ ਤੋਂ ਵੱਡੀ ਗਲਤੀ ਲੋਕਾਂ ਦੀ ਆ, ਜਿਹੜੇ ਲੋਕ ਆ ਲੋਕ, ਪਰ ਗਲਤੀ ਕਾਹਦੀ? ਲੋਕਾਂ ਨੂੰ ਤਾਂ ਤੁਸੀਂ ਮਾਰਿਆ ਪਿਆ। ਲੋਕ ਰੋਟੀ ਦੇ ਪਿੱਛੇ ਰੋਟੀ ਦੇ ਮੁਹਤਾਜ ਹੋ ਗਏ ਆ, ਰੋਟੀ ਵੱਲ ਦੇਖਦੇ ਰਹਿੰਦੇ ਆ ਕਿ ਰੋਟੀ ਦੇ ਵੀ ਰੋਟੀ ਕਿੱਥੇ, ਜੇ ਸੁਬਾਹ ਖਾ ਲਈ ਸ਼ਾਮ ਦਾ ਫਿਕਰ, ਸ਼ਾਮ ਨੂੰ ਖਾ ਲਈ ਸੁਬਾਹ ਦਾ ਫਿਕਰ। ਤਾਂ ਲੋਕ ਆ ਰੋਟੀ ਪਿੱਛੇ ਪੈ ਗਏ। ਲੋਕ ਤੁਸੀਂ ਰੋਟੀ ਪਿੱਛੇ ਲਾ ਦਿੱਤੇ ਆ, ਪਰ ਲੋਕਾਂ ਨੂੰ ਇੰਨੀ ਸਮਝ ਨਹੀਂ ਰੱਖੀ ਤੁਸੀਂ, ਤਾਂ ਲੋਕ ਕਰਨਗੇ ਕੀ? ਤਾਂ ਇਹ ਬੇਨਤੀ ਆ, ਹੁਣ ਤੁਸੀਂ ਵੇਖਦੇ ਆ ਹੁਣ ਕਿ ਇਹ ਕੰਮ ਕਿੰਨੇ ਕੁ ਦਿਨਾਂ 'ਚ ਚੱਲਦਾ। 13,000 ਪਿੰਡ ਆ ਪੰਜਾਬ ਦੇ, ਤਾਂ ਤੁਸੀਂ ਵੇਖਦੇ ਆ ਚਿੱਟੇ ਦੇ ਮਸਲੇ ਤੇ ਵੀ 13,000 ਪਿੰਡਾਂ ਦੇ ਵਿੱਚ ਕਿੰਨੇ ਪਹੁੰਚਦੇ ਆ। ਬੇਫਿਕਰ ਹੋ ਜਾਓ, ਮੇਰੀ ਸਾਰੀ ਅੱਖ ਚੱਲ ਰਹੀ ਆ, ਕਿੰਨੇ ਪਿੰਡਾਂ 'ਚ ਪਹੁੰਚੇ ਆ, ਕਿੰਨੇ ਪਿੰਡਾਂ 'ਚ ਨਹੀਂ ਪਹੁੰਚੇ। ਇਸ ਗੱਲ ਦਾ ਤੁਸੀਂ ਜਿਹੜੀਆਂ ਆ ਵੀਡੀਓ ਬਣਾ ਬਣਾ ਪਾ ਰਹੇ ਆ, ਇਹ ਵੇਖਾਂਗੇ ਕਿੰਨੇ ਕੁ ਦਿਨ ਚੱਲਦਾ ਪ੍ਰੋਗਰਾਮ ਤੇ ਕਿੰਨੇ ਕੁ ਦਿਨ ਚੱਲੂਗਾ ਔਰ ਕਿੰਨੇ ਕੁ ਪਿੰਡਾਂ 'ਚ ਚੱਲੂਗਾ। ਇਹ ਰੰਗਾ ਰੰਗ ਪ੍ਰੋਗਰਾਮ ਹੈ ਇੱਕ ਹਿਸਾਬ ਦਾ ਤੁਹਾਡਾ, ਹੋਰ ਕੁਝ ਵੀ ਨਹੀਂ। ਅਸੀਂ ਉਦੋਂ ਮੰਨਾਂਗੇ ਜਿਸ ਦਿਨ ਵਾਕਈ ਚਿੱਟਾ ਲੱਭਣ ਵਾਸਤੇ ਅਸੀਂ ਮੋਮਬੱਤੀਆਂ ਵੇਖੀਆਂ ਕਿ ਹੈਗਾ, ਪਰ ਇੱਥੇ ਲੱਭਣ ਦੀ ਲੋੜ ਨਹੀਂ ਪੈਂਦੀ, ਬਾਰਾਂ 'ਚ ਸਿੱਟ ਜਾਂਦੇ ਆ ਲੋਕ। ਇਹ ਸਮਝਣ ਦੀ ਕੋਸ਼ਿਸ਼ ਕਰੋ, ਤੁਹਾਡੇ ਨਾਲ ਕੋਈ ਸਾਡਾ ਵੈਰ ਨਹੀਂਗਾ, ਪਰ ਤੁਸੀਂ ਆਪਦੇ ਬਿਆਨਾਂ 'ਚ ਆਪ ਘਿਰ ਜਾਂਦੇ ਆ। ਤੁਸੀਂ ਪਹਿਲਾਂ ਕਹਿੰਦੇ ਸੀ ਰਜਿਸਟਰੀਆਂ ਹੁੰਦੀਆਂ, ਅੱਜ ਹੁਣ ਤੁਸੀਂ ਆਪਦੇ ਬਿਆਨਾਂ 'ਚ ਕਹਿ ਰਹੇ ਆ ਕਿ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ। 3 ਸਾਲਾਂ ਬਾਅਦ ਪਤਾ ਲੱਗਿਆ ਤੁਹਾਨੂੰ, ਇਹ ਗੱਲਾਂ ਜਵਾਬ ਦਿਆ ਜੇ। ਤਾਂ ਭਾਈ ਸਾਹਿਬ, ਅਸੀਂ ਕਿਸੇ, ਹਾਂ, ਜੇ ਕੱਲ੍ਹ ਨੂੰ ਕੋਈ ਮੁਲਾਜ਼ਮ ਪੰਜਾਬ ਦੀ ਗੱਲ ਕਰੂਗਾ, ਪੰਜਾਬ ਦੇ ਲੋਕਾਂ ਦੇ ਨਾਲ ਖੜੂਗਾ, ਅਸੀਂ ਉਹਦੇ ਨਾਲ ਹਿੱਕ ਡਾਹ ਕੇ ਖੜਾਂਗੇ। ਇਕੱਲੇ ਅਸੀਂ ਨਹੀਂ, ਪੰਜਾਬ ਦੇ ਲੋਕ ਵੀ ਖੜਨਗੇ। ਤਾਂ ਜਿਹੜਾ ਭਾਈ ਸਾਡੇ ਨਾਲ ਕਦੇ ਖੜਿਆ ਹੀ ਨਹੀਂ, ਉਹ ਖੜਿਆ ਹੀ ਸਰਕਾਰਾਂ, ਮੌਜੂਦਾ ਸਰਕਾਰਾਂ ਦੇ ਪੱਖ ਦੇ ਵਿੱਚ ਆ, ਹਮੇਸ਼ਾ ਸੱਚ ਦੇ ਖਿਲਾਫ ਖੜੇ, ਉਹਨਾਂ ਮਗਰ ਲੋਕ ਕਿਵੇਂ ਤੁਰ ਪੈਣਗੇ? ਇਹ ਤੁਸੀਂ ਜਵਾਬ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੇਕਰ ਭਾਈ ਸਾਹਿਬ ਕੁਝ ਗਲਤ ਬੋਲਿਆ ਹੋਵੇ, ਮਾਨ ਸਾਹਿਬ, ਮੈਨੂੰ ਨਹੀਂ ਲੱਗਦਾ ਕੁਝ ਗਲਤ ਬੋਲਿਆ, ਤਾਂ ਦੁਬਾਰਾ ਸੁਣ ਲਿਆ ਜੇ, ਤੇ ਤੁਹਾਡੇ ਹੀ ਬੋਲ ਆ।